ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਕਵਿਤਾ ਲੈ ਕੇ ਆਈ ਹਾਂ ਮਾਂ ਦਾ ਦਿਲ। ਇਹ ਕਵਿਤਾ ਫਿਰੋਜਦੀਨ ਸਰਫ ਦੀ ਲਿਖੀ ਹੋਈ ਹੈ। ਮਾਂ ਸ਼ਾਨ ਜ਼ਿੰਦਗੀ ਦੇ ਨਿੱਕੜੇ ਜਿਹੇ ਦਿਲ ਵਿੱਚ ਸੋਮਾ ਉਹ ਮੁਹੱਬਤਾਂ ਦਾ ਰੱਬ ਨੇ ਪਸਾਰਿਆ, ਅੱਜ ਤੀਕਣ ਜਿਹਦਾ ਕਿਸੇ ਥਾਰ ਤਲਾ ਨਹੀਂ ਲੱਭਾ। ਮਾਰ ਮਾਰ ਟੁੱਬੀਆਂ ਹੈ ਸਾਰਾ ਜੱਗ ਹਾਰਿਆ। ਵੱਡੇ ਵੱਡੇ ਸ਼ਾਇਰਾਂ ਲਿਖਾਰੀਆਂ ਨੇ ਜ਼ੋਰ ਲਾ ਕੇ ਮਾਂ ਦੇ ਪਿਆਰ ਵਾਲਾ ਫੋਟੋ ਹੈ ਉਤਾਰਿਆ। ਮੈਂ ਵੀ ਤਸਵੀਰ ਇੱਕ ਨਿੱਕੀ ਜਿਹੀ ਵਿਖਾਲਣਾ ਹਾਂ। ਸ਼ਾਇਰੀ ਦੇ ਰੰਗ ਨਾਲ ਜਿਹਨੂੰ ਮੈਂ ਸਵਾਰਿਆ, ਸਹਿਕ ਸਹਿਕ ਪੁੱਤ ਲੱਭਾ ਮਾਂ ਇੱਕ ਮਾਂ ਤੱਤੜੀ ਨੂੰ, ਲੱਖ ਲੱਖ ਸ਼ੁਕਰ ਉਹਨੇ ਰੱਬ ਦਾ ਗੁਜ਼ਾਰਿਆ। ਹੁੰਦੇ ਤਾਣ ਪੁੱਤ ਨੂੰ ਨਾ ਵਾ ਤੱਤੀ ਪੋਣ ਦਿੱਤੀ। ਦੁੱਖ ਝੱਲੇ ਉਹਨੇ ਹਿੱਕ ਆਪਣੀ ਨੂੰ ਠਾਰਿਆ। ਦਿਨਾਂ ਦੇ ਮਹੀਨੇ ਤੇ ਮਹੀਨਿਆਂ ਦੇ ਵਰ੍ਹੇ ਬੀਤੇ, ਬੈਠਾ ਫੇਰ ਰੇੜਿਆ, ਤੁਰਾਇਆ ਤੇ ਖਿਲਾਰਿਆ। ਦੇ ਦੇ ਵਾਰ ਲੋਰੀਆਂ ਮੁਹੱਬਤਾਂ ਅਸੀਸਾਂ ਵਾਲੇ, ਮਾਂ ਨੇ ਮੁਨਾਰਾ ਖੁਸ਼ੀ ਆਸ ਦਾ ਉਸਾਰਿਆ। ਫੁੱਟ ਪਈ ਅੰਗੂਰੀ ਕੱਕੀ ਗੋਰੇ ਗੋਰੇ ਮੁਖੜੇ ਤੇ, ਫੁੱਲ ਵਾਂਗੂ ਆਣ ਕੇ ਜਵਾਨੀ ਨੇ ਸ਼ਿੰਗਾਰਿਆ। ਸੱਧਰਾਂ ਮੁਰਾਦਾਂ ਵਾਲੇ ਦਿਨ ਜਦੋਂ ਨੇੜੇ ਢੁੱਕੇ, ਹੋਣੀ ਹੋਰਾਂ ਆਣ ਉਦੋਂ ਚੀਣਾ ਏ ਖਿਲਾਰਿਆ। ਤੁਰੇ ਤੁਰੇ ਜਾਂਦੇ ਨੂੰ ਖਲੋਤੀ ਇੱਕ ਸੁੰਦਰੀ ਨੇ ਖਿੱਚ ਕੇ ਚੁਗਾਤਾ ਖੂਨੀ ਨੈਣਾਂ ਵਿੱਚੋਂ ਮਾਰਿਆ। ਕਾਲੇ ਕਾਲੇ ਵਾਲਾਂ ਦੀਆਂ ਕੁੰਡਲਾਂ ਤੇ ਵਲਾਂ ਵਿੱਚ ਚੰਨ ਪੁੱਤ ਮਾਂ ਦਾ ਇਹ ਗਿਆ ਪਰਵਾਰਿਆ। ਵਿੱਟ ਵਿੱਟ ਵੇਂਹਦੇ ਉਹਨੂੰ ਉਸ ਨਾਰੀ ਪੁੱਛਿਆ ਏ, ਇੱਥੇ ਕਿਉਂ ਖਲੋ ਖਲੋ ਰਿਹਾ ਏ ਏਦਾਂ ਤੂੰ ਵਿਚਾਰਿਆ? ਅੱਖੀਆਂ ਨੂੰ ਪੂੰਝਦੇ ਨੇ ਦਿੱਤਾ ਏ ਜਵਾਬ ਅੱਗੋਂ, ਤੇਰੀ ਸੋਹਣੀ ਸੂਰਤ ਉੱਤੋਂ ਮੈਂ ਹਾਂ ਗਿਆ ਵਾਰਿਆ। ਅੱਖੀਓਂ ਪਰੋਖੇ ਹੋਣਾ ਮੁੱਖ ਤੇਰਾ ਮੌਤ ਮੇਰੀ, ਸੋਮਾ ਹੈ ਇਹ ਜ਼ਿੰਦਗੀ ਦਾ ਦਰਸ ਤੇਰਾ ਧਾਰਿਆ। ਹਾਂਜੀ, ਇਹ ਆਪਣੀ ਅੱਜ ਦੀ ਕਵਿਤਾ ਸੀ ਜੋ ਫਿਰੋਜਦੀਨ ਸਰਫ ਦੀ ਲਿਖੀ ਹੋਈ ਹੈ ਕਵਿਤਾ। ਜੇ ਤੁਹਾਨੂੰ ਇਹ ਕਵਿਤਾ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.